ਵੀ ਮਿੱਤਰੋ, ਪਹਿਲੀ ਗੱਲ ਤਾਂ ਆਹ ਵੀਡੀਓ ਨੂੰ ਕੋਈ ਵੀ ਸਕਿੱਪ ਨਾ ਕਰਿਓ ਤੇ ਆਪਾਂ ਸਾਰੇ ਜਾਣੇ ਬਹੁਤ ਭਾਗ ਵਾਲਿਆਂਗੇ। ਅੱਜ ਸਾਨੂੰ ਗਊ ਮਾਤਾ ਦੇ ਦਰਸ਼ਨ ਕਰਾਵਾਂਗੇ ਜਿਹਦੇ ਤਿੰਨ ਅੱਖਾਂ ਨੇ ਗਿਆ। ਅਕਸਰ ਹੀ ਨਹੀਂ ਤੁਸੀਂ ਦੋ ਅੱਖ ਵਾਲੀ ਗਊ ਮਾਤਾ ਦੇਖੀ ਹੋਣੀ ਹੈਗੀ ਤੇ ਦਿਓ ਵਧਾਈਆਂ ਤੇ ਆਹ ਵੀਰ ਦੇ ਘਰੇ ਜਨਮ ਲੈਤਾ ਗਊ ਮਾਤਾ ਨੇ। ਵੀਰੇ, ਦੇ ਤਿੰਨ ਅੱਖਾਂ ਤੋਂ ਇਲਾਵਾ ਹੋਰ ਕੀ ਕੀ ਹੈਗਾ?
ਬਾਈ ਦੋ ਤਾਂ ਇਹਦੇ ਜੀਬਾਂ ਨਹੀਂ ਆ, ਦੇਖੋ ਦੋ ਮੂੰਹ ਆ ਗਏ ਇਸ ਤਰ੍ਹਾਂ, ਇੱਕ ਜੀਭ ਆ ਗਈ ਬਾਈ ਜੀ, ਇੱਕ ਇਹਦੀ ਆ ਸਾਈਡ ਤੇ ਆ ਗਈ।
ਠੀਕ ਹੈ, ਹਾਂਜੀ, ਠੀਕ ਹੈ ਬਾਈ,
ਇਸੇ ਤਰ੍ਹਾਂ ਹੀ ਬਾਈ ਜੀ ਦੋ ਇਹਦੇ ਜਬਾੜੇ ਆ ਗਏ।
ਠੀਕ ਹੈ ਬਾਈ,
ਹਾਂ, ਤੇ ਦੂਸਰਾ ਇਹ ਦੋ ਹੀ ਨੱਕ ਆ ਗਏ ਬਾਈ, ਇੱਕ ਆ ਆ ਗਿਆ ਬਾਈ ਜੀ, ਇੱਕ ਆ ਆ ਗਿਆ, ਇੱਕ ਆ ਆ ਗਿਆ ਤੇ ਇੱਕ ਆ ਆ ਗਿਆ।
ਠੀਕ ਹੈ, ਦੋ ਨੱਕ, ਠੀਕ ਠੀਕ ਹੈ, ਤੇ ਬਾਕੀ ਤਿੰਨ ਅੱਖਾਂ ਆ ਗਿਆ ਹਨਾ।
ਹਾਂ ਹਾਂ ਇਹ ਤਾਂ ਇੱਕ ਬਾਈ ਜੀ ਆ ਗਈ ਅੱਖ ਦੀ, ਇੱਕ ਆ ਸੀ ਤੇ ਇੱਕ ਆ ਆਪਣੇ ਆ ਸੀ।
ਹਾਂ ਜੀ, ਹਾਂ, ਤਿੰਨ ਅੱਖਾਂ ਆ ਗਿਆ।
ਹਾਂ, ਇਸ ਤੋਂ ਬਾਅਦ ਬਾਈ ਇਹਦੇ ਦੋ ਸਿਰ ਬਣ ਗਿਆ, ਇੱਕ ਤਾਂ ਆ ਬਣ ਗਿਆ ਸਾਈਡ ਦਾ ਜੀ, ਆਹ ਸਾਈਡ ਵਾਲਾ, ਇੱਕ ਆ ਬਣ ਗਿਆ।
ਠੀਕ ਹੈ ਜੀ,
ਹਾਂ, ਬਾਕੀ ਬਾਈ ਸੇਮ ਆ ਮਗਰੋਂ, ਅੱਜ ਦੋ ਕੰਨ ਨੇ ਵਧੀਆ, ਠੀਕ ਆ, ਚਾਰ ਥਣ ਨੇ ਬਿਲਕੁਲ।
ਠੀਕ ਹੈ ਬਾਈ ਜੀ, ਠੀਕ ਹੈ, ਬਾਕੀ ਸੇਮ ਆ ਗਏ।
ਹਾਂ, ਬਾਕੀ ਸੇਮ ਆ ਬਾਈ। ਇਦੋਂ ਗਾਹਾਂ ਇਹ ਕੁਦਰਤ ਵੱਲੋਂ ਦੂਰਾ ਬਣ ਗਿਆ।
ਹਾਂ, ਦੂਰੋਂ ਬਣ ਗਏ।
ਹਾਂ, ਅੱਖਾਂ ਵੀ ਤਿੰਨ ਨੇ ਇਹਦੇ, ਬਾਕੀ ਤਿੰਨ ਅੱਖਾਂ ਦੇ ਵਿੱਚੋਂ ਬਾਈ ਨਹੀਂ ਦਿਖਦਾਗਾ।
ਹਾਂ ਜੀ, ਠੀਕ ਹੈ ਜੀ,
ਹਾਂ, ਬਸ ਥੋੜ੍ਹਾ ਹੁਣ ਸਿਰ ਭਾਰਾ ਕਰਕੇ ਸੰਭਾਲ ਕੇ ਰੱਖਣਾ ਔਖਾ।
ਸੰਭਾਲ ਕੇ ਰੱਖਣਾ ਔਖਾ ਹੈ।
ਹਾਂ, ਬਾਕੀ ਇਦੋਂ ਗਾਹਾਂ ਸਾਰਾ ਸੇਮ ਬਾਈ ਜੀ, ਦੂਰਾ ਬਣ ਗਿਆ।
ਹਾਂ ਮਿੱਤਰੋ, ਜਿਹਨੂੰ ਗਊ ਮਾਤਾ ਦੀ ਤੀਜੀ ਅੱਖ ਦੇ ਦਰਸ਼ਨ ਹੋ ਗਏ, ਗਊ ਮਾਤਾ ਜ਼ਰੂਰ ਲਿਖ ਦਿਓ ਕਮੈਂਟਾਂ ਦੇ ਵਿੱਚ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਤਿੰਨ ਅੱਖ ਵਾਲੀ ਗਊ ਮਾਤਾ ਦੇ ਦਰਸ਼ਨ ਹੋ ਜਾਣ ਸਾਰਿਆਂ ਨੂੰ।